ਸਤਿ ਸ਼੍ਰੀ ਅਕਾਲ ਜੀ। ਜੋ ਮੇਰਾ ਚੈਨਲ ਦੇਖ ਰਹੇ ਨੇ, ਮੈਂ ਉਹਨਾਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ। ਮੈਂ ਵੀਡੀਓ ਬਣਾ ਰਿਹਾ ਹਾਂ ਕੇਸਰ ਦੀਆਂ ਪਿੰਨੀਆਂ, ਅਤੇ ਇਹ ਜਿਹੜੀ ਪਿੰਨੀ ਹੈ ਰੋਜ਼ ਇੱਕ ਕੇਸਰ ਵਾਲੇ ਦੁੱਧ ਨਾਲ ਖਾਣੀ ਹੈ। ਤੁਸੀਂ ਜ਼ਿਆਦਾ ਵੀ ਬਣਾ ਸਕਦੇ ਹੋ ਅਤੇ ਘੱਟ ਵੀ ਬਣਾ ਸਕਦੇ ਹੋ। ਬਾਕੀ ਤੁਹਾਨੂੰ ਇਸ ਦਾ ਰਿਜ਼ਲਟ ਜਿਹੜਾ ਉਹ ਇੱਕ ਮਹੀਨੇ ਦੇ ਵਿੱਚ ਵਿੱਚ ਪਤਾ ਲੱਗ ਜਾਏਗਾ। ਅਗਰ ਤੁਸੀਂ ਲੋਹੇ ਵਰਗੇ ਮਜ਼ਬੂਤ ਬਣਨਾ ਚਾਹੁੰਦੇ ਹੋ ਤਾਂ ਤੁਸੀਂ ਇਹ ਪਿੰਨੀਆਂ ਖੁਦ ਤਿਆਰ ਕਰੋ। ਇਹ ਪਿੰਨੀਆਂ ਬਣਾਉਣ ਦਾ ਤਰੀਕਾ ਇਹ ਹੈ ਵੀ ਮੂੰਗੀ ਲੈਣੀ ਹੈ ਇੱਕ ਕਿੱਲੋ, ਆਟਾ ਉਹਦਾ ਹੋਣਾ ਚਾਹੀਦਾ, ਅਤੇ ਉਹ ਇੱਕ ਕਿੱਲੋ ਦੇਸੀ ਘਿਓ ਉਸਦੇ ਵਿੱਚ ਭੁੰਨੋ ਅਤੇ ਕਤੀਰਾ ਗੂੰਦ ਵੀ ਅਤੇ ਫੁੱਲ ਮਖਾਣੇ ਵੀ ਸੌ ਸੌ ਗ੍ਰਾਮ ਉਸਦੇ ਵਿੱਚ ਪਾ ਲਓ। ਉਸ ਤੋਂ ਬਾਅਦ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨਣ ਤੋਂ ਬਾਅਦ ਤੁਸੀਂ ਇਸ ਵਿੱਚ ਸਫੇਦ ਮੁਸਲੀ ਪਾਊਡਰ ਪੰਜਾਹ ਗ੍ਰਾਮ, ਸਤਾਵਰੀ ਪੰਜਾਹ ਗ੍ਰਾਮ, ਸਤਾਵਰ ਪੰਜਾਹ ਗ੍ਰਾਮ ਅਤੇ ਸਾਲਮ ਪੰਜਾ ਪੰਜਾਹ ਗ੍ਰਾਮ, ਸਾਲਮ ਮਿਸ਼ਰੀ ਪੰਜਾਹ ਗ੍ਰਾਮ, ਅਕਰਕਰਾ ਇਰਾਨੀ ਪੰਜਾਹ ਗ੍ਰਾਮ, ਸਤਾਵਰ ਪੰਜਾਹ ਗ੍ਰਾਮ, ਚਿੱਟੇ ਕੌਂਚ ਬੀਜ ਪੰਜਾਹ ਗ੍ਰਾਮ। ਅਤੇ ਇਸ ਤੋਂ ਇਲਾਵਾ ਅਸੀਂ ਇਹਨਾਂ ਦੇ ਵਿੱਚ ਸੌ ਗ੍ਰਾਮ ਛੁਹਾਰੇ, ਸੌ ਗ੍ਰਾਮ ਮਗਜ਼ ਅਤੇ ਸੌ ਗ੍ਰਾਮ ਬਦਾਮ ਅਤੇ ਸੌ ਗ੍ਰਾਮ ਅੰਜੀਰ ਅਸੀਂ ਇਹਨਾਂ ਨੂੰ ਕੁੱਟ ਕੇ ਅਸੀਂ ਇਸ ਦੇ ਵਿੱਚ ਪਾਉਣੀ ਹੈ ਅਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਘਿਓ ਦੇ ਵਿੱਚੋਂ ਕੱਢ ਕੇ ਫਿਰ ਅਸੀਂ ਲੋੜ ਮੁਤਾਬਕ ਇਹਦੇ ਵਿੱਚ ਮਿੱਠਾ ਪਾ ਲਓ। ਬੂਰਾ ਖੰਡ ਪਾਉਣੀ ਹੈ। ਅਗਰ ਤੁਸੀਂ ਖੰਡ ਨਹੀਂ ਪਾਉਣੀ ਤਾਂ ਤੁਸੀਂ ਇਸ ਵਿੱਚ ਖਜੂਰਾਂ ਵੀ ਪਾ ਸਕਦੇ ਹੋ। ਅਤੇ ਜਦੋਂ ਇਹ ਪਿੰਨੀਆਂ ਬਣ ਜਾਣ ਤਾਂ ਇਹ ਪਿੰਨੀਆਂ ਜਿਹੜੀਆਂ ਨੇ ਤੁਸੀਂ ਕੇਸਰ ਨੂੰ ਅਸੀਂ pinniya ਦੇ ਉੱਪਰ ਲਗਾਉਣਾ ਹੈ ਅਤੇ ਇਹ ਜਿਹੜੀ ਪਿੰਨੀ ਹੈ ਉਹ ਖਾਓਗੇ ਤੇ ਯਾਦ ਕਰੋਗੇ। ਪਿੰਨੀ ਜਿਹੜੀ ਹੈ ਇਹ ਬਹੁਤ ਤਾਕਤ ਵਾਲੀ ਹੈ। ਤੇ ਬਾਕੀ ਇਸ ਤੋਂ ਇਲਾਵਾ ਤੁਸੀਂ ਅਗਰ ਜ਼ਿਆਦਾ ਬਣਾ ਸਕਦੇ ਹੋ, ਇੱਕ ਕਿੱਲੋ ਦੀ ਜਗ੍ਹਾ ਦੋ ਕਿੱਲੋ ਆਟਾ ਲੈ ਸਕਦੇ ਹੋ। ਬਾਕੀ ਇਹ ਜਿਹੜੀਆਂ pinniya ਨੇ, ਮੈਂ ਦਿਖਾਵਾਂਗਾ ਤੁਹਾਨੂੰ ਕਿ pinniya ਜਿਹੜੀਆਂ ਨੇ ਉਹ ਕਿਸ ਤਰ੍ਹਾਂ ਦੀਆਂ ਬਣੀਆਂ ਨੇ। ਦੇਖੋ, ਮੈਂ ਇਹ pinniya ਜਿਹੜੀਆਂ ਨੇ ਇਹ ਖੁਦ ਬਣਾਈਆਂ ਨੇ ਅਤੇ ਖਾਣ ਵਾਸਤੇ ਬਣਾਈਆਂ ਨੇ। ਤੁਸੀਂ ਵੀ ਕਿਰਪਾ ਕਰਕੇ ਇਹ pinniya ਬਣਾਓ ਅਤੇ ਇਸ ਨੂੰ ਖਾਓ। ਅਗਰ ਜੇ ਤੁਸੀਂ ਅੱਧੀ ਪਿੰਨੀ ਵੀ ਰੋਜ਼ ਖਾ ਲਈ ਤੇ ਤੁਹਾਡੇ ਵਾਰੇ ਨਿਆਰੇ ਹੋ ਜਾਣਗੇ। ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੇ, ਬਾਕੀ ਅਗਰ ਜੇ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਤੇ ਕਮੈਂਟਸ ਕਰੋ ਤਾਂ ਕਿ ਤੁਸੀਂ ਇਸ ਦਾ ਸਹੀ ਇਸਤੇਮਾਲ ਕਰ ਸਕੋ ਅਤੇ ਇਹ pinniya ਤੁਸੀਂ ਖੁਦ ਬਣਾ ਕੇ ਖਾਓਗੇ। ਸਤਿ ਸ਼੍ਰੀ ਅਕਾਲ ਜੀ।